ਬਾਈ ਮੈਂ ਤੁਹਾਨੂੰ ਦੱਸਦਾ, ਹੁਣ ਆਹ ਐਸਪੀ ਸਾਹਿਬ ਆਏ ਸੀਗੇ, ਆਹ ਬੰਦਾ ਹੈਗਾ, ਆਹ ਦੇਖੇ ਨੇ ਸਾਰੇ ਐਸਐਸਪੀ ਦਫ਼ਤਰ, ਡੀਐਸਪੀ ਦਫ਼ਤਰ, ਸਾਰੇ ਮੁਲਾਜ਼ਮਾਂ ਕੋਲੇ ਵਗ ਗਿਆ ਇਹ। ਜੇ ਪੁਲਿਸ ਹੱਲ ਕਰਦੀ ਹੁੰਦੀ, ਭਾਨਾ ਇਹ ਮੁੱਦਾ ਕਿਉਂ ਚੱਕਦਾ? ਜੇ ਪੁਲਿਸ ਆ, ਸਰਕਾਰ ਆ, ਇਹ ਲੋਟੂ ਸਰਕਾਰ ਆ, ਸਰਕਾਰ ਵੀ ਪੈਸੇ ਖਾ ਰਹੀ ਹੈ। ਇਮੀਗ੍ਰੇਸ਼ਨ ਵਾਲੇ ਇਮੀਗ੍ਰੇਸ਼ਨ ਐ ਥੋੜੀ ਚੱਲਦੇ ਨੇਗੇ। ਅੱਧਾ ਇਮੀਗ੍ਰੇਸ਼ਨ ਵਾਲਿਆਂ ਨੂੰ, ਅੱਧਾ ਸਰਕਾਰ ਨੂੰ, ਅੱਧਾ ਪੁਲਿਸ ਨੂੰ, ਆਹ ਕੁਛ ਚੱਲਦਾ। ਹੁਣ ਆਹ ਬਾਈਆਂ ਨੇ ਦਰਖਾਸਤਾਂ ਵੀਹ ਦਈਆਂ ਹੋਈਆਂ ਨੇ, ਇਹਦਾ ਤਾਂ ਹੱਲ ਹੋਇਆ ਨਹੀਂ।
ਦੇ ਕੇ ਬਾਅਦ ਚੋਂ
ਜਿਹੜਾ ਐਸਪੀ ਸਾਹਿਬ ਕਹਿੰਦੇ ਵੀ ਪੁਲਿਸ ਪੈਸੇ ਦਵਾਉਂਦੀ ਆ, ਮੇਰੇ ਨਾਲ ਸ਼ਰਤ ਲਾ ਲਓ, ਸਾਡੇ ਕੋਲੇ, ਮੈਂ ਭਾਨੇ ਦੀ ਟੀਮ ਚੋਂ ਆਂਗਾ, ਸਾਡੇ ਕੋਲੇ ਡਾਟਾ ਪਿਆ ਸਾਰਾ, ਜਿੰਨੇ ਪੈਸੇ ਅਸੀਂ ਦਵਾ ਗਏ ਉਹ ਤੋਂ ਦਸ ਪਰਸੈਂਟ ਵੀ ਅੱਜ ਤੱਕ ਪੁਲਿਸ ਨੇ ਦਵਾਏ ਹੋਣ ਤਾਂ ਸਾਨੂੰ ਆ ਕੇ ਫੜ।
ਪੁਲਿਸ ਕਹਿੰਦੀ ਸਾਡੇ ਕੋਲ ਆ- ਕੋਈ ਕਹਿੰਦੇ ਆਉਂਦੇ ਨਹੀਂ, ਸਿੱਧਾ ਭਾਂਦੇ ਭਾਨੇ ਕੋਲ ਜਾਣ ਲੱਗ ਗਏ ਕਹਿੰਦੇ ਤੁਸੀਂ ਤਾਂ।
ਕੌਣ ਨਹੀਂ ਆਉਂਦਾ? ਆਹ ਦੇਖੀ ਓ ਬਾਈ, ਜੇ ਚੁੱਪ ਇੱਕ ਮਾਤਾ, ਜੇ ਭਾਨੇ ਕੋਲੇ ਜਾਂਦੇ ਨੇ, ਭਾਨਾ ਹੱਲ ਕਰਦਾ ਤਾਂ ਜਾਂਦੇ ਨੇ। ਪੁਲਿਸ ਵਾਲੇ ਹੱਲ ਕਰਦੇ ਨੇ ਯਾਰ? ਪੁਲਿਸ ਵਾਲੇ ਹੱਲ ਕਿੱਥੋਂ ਕਰਦੇ ਨੇ? ਜੇ ਪੁਲਿਸ ਇਹੋ ਜਿਹੀ ਹੱਲ ਕਰਨ ਵਾਲੀ ਹੁੰਦੀ ਤਾਂ ਭਾਨੇ ਕੋਲੇ ਜਾਣ ਦੀ ਲੋੜ ਹੀ ਨਹੀਂ ਸੀ। ਆਹੀ ਗੱਲ ਹੈਗੀ। ਜੇ ਅੱਜ ਭਾਨਾ ਲੋਕਾਂ ਦੇ ਪੈਸੇ ਵਾਪਸ ਕਰਾਉਣ ਲੱਗਾ, ਉਹਨਾਂ ਦੀ ਇਨਕਮ ਬੰਦ ਹੋ ਗਈ ਨਾ, ਪ੍ਰਸ਼ਾਸਨ ਦੀ ਇਨਕਮ ਬੰਦ ਹੋ ਗਈ, ਸਾਰਿਆਂ ਦੀ ਇਨਕਮ ਬੰਦ ਹੋ ਗਈ। ਆਹ ਕੁਛ ਆ। ਚੱਲ ਮੈਂ ਚੱਲ।